ਔਰ ਧਾਰ ਵਿਚਾਰ ਮੁਰਾਰ ਰਮੋ ਰਮ ਮਨ ਮੋਹਣ ਨਾਮ ਜਪੀਨੇ। ਆਪਣੇ ਹਿਰਦੇ ਵਿੱਚ ਧਾਰਨ ਕਰਕੇ ਪ੍ਰਭੂ ਪਰਮਾਤਮਾ ਦਾ ਨਾਮ, ਉਸ ਦਾ ਨਾਮ ਜਪਣਾ ਹਿਰਦੇ ਵਿੱਚ ਧਾਰਨ ਕਰਕੇ। ਜੀਭ ਨਾਲ ਹਰੇਕ ਹੀ ਬੋਲਦਾ, ਬੋਲੀ ਜਾਂਦੇ ਆਪਾਂ ਜੀਭ ਨਾਲ, ਬੋਲਣਾ ਜੀਭ ਨਾਲ ਹੀ ਆ। ਇਹ ਨਹੀਂ ਸਮਝਣਾ ਵੀ ਹੁਣ ਆਪਾਂ ਬੋਲਣਾ ਨਹੀਂ ਜੀਭ ਨਾਲ, ਬੋਲਣਾ ਜੀਭ ਨਾਲ ਹੀ ਆ। ਪਰ ਕਿਤੇ ਹਿਰਦੇ ਘਰ ਵਿੱਚ ਜਦੋਂ ਟਿਕਾ ਕੇ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਮਨੁੱਖ ਜਪਦਾ ਨਾ, ਫਿਰ ਉਹਦਾ ਰੂਪ ਹੀ ਹੋ ਜਾਂਦਾ। ਅਦ੍ਰਿਸ਼ਟ ਅਗੋਚਰ ਅਪਰੰਪਰ ਸੁਆਮੀ ਗੁਰ ਪੂਰੇ ਪ੍ਰਗਟ ਦੀਨੇ। ਇਹ ਪੂਰੇ ਗੁਰੂ ਦੇ ਲੜ ਲੱਗ ਕੇ ਹਿਰਦੇ ਘਰ ਵਿੱਚ ਪ੍ਰਭੂ ਪਰਮਾਤਮਾ ਦਾ ਵਾਸਾ ਹੋਏਗਾ, ਉਹ ਪ੍ਰਗਟ ਹੋਏਗਾ, ਅੰਦਰ ਹੀ ਆ। ਨਿਕਟ ਬਸੇ ਮੂੜਾ ਬਾਹਰ ਭਾਲੇ, ਵੀ ਮੂਰਖ ਮਨ ਐਵੇਂ ਬਾਹਰ ਭਾਲਦਾ ਫਿਰਦਾ, ਇੱਧਰ ਉੱਧਰ ਤੁਰਿਆ ਫਿਰਦਾ, ਉਹ ਅੰਦਰ ਹੀ ਵਸਦਾ। ਅੰਦਰੋਂ ਪ੍ਰਗਟ ਹੋ ਜਾਣਾ ਜਦੋਂ ਗੁਰੂ ਦੇ ਗਿਆਨ ਦਾ ਕਸਵੱਟੀ ਲੱਗੀ, ਜਦੋਂ ਐਂ ਕਹਿ ਲਓ, ਜਦੋਂ ਗੁਰੂ ਦੇ ਗਿਆਨ ਦੀ ਸਾਨੂੰ ਜਿਵੇਂ ਆਪਾਂ ਕਹਿ ਲਓ ਨਾ ਵੀ ਕੋਈ ਦੀਵਾ, ਦੀਵੇ ਦੇ ਵਿੱਚ ਤੇਲ ਵੀ ਹੈਗਾ, ਬੱਤੀ ਵੀ ਹੈਗੀ ਆ, ਇੱਕ ਉਹਨੂੰ ਤੀਲੀ ਲਾਉਣ ਦੀ ਜ਼ਰੂਰਤ ਆ, ਜਗ ਪੈਂਦਾ ਹੈ ਸਭ ਕੁਛ ਅੰਦਰ ਹੀ। ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਗੁਰੂ ਦੇ ਗਿਆਨ ਦੇ ਨਾਲ ਜਗਾਉਣਾ ਕੀਤਾ, ਉਹਨਾਂ ਨੇ ਪ੍ਰਗਟ ਹੋ ਜਾਣਾ। ਅਗਲੇ ਬੰਦ 'ਚ ਦੱਸਦੇ ਨੇ ਮਹਾਰਾਜ, ਰਾਮ ਪਾਰਸ ਚੰਦਨ ਹਮ ਵਾਹਿਗੁਰੂ। ਰਾਮ ਪਾਰਸ ਚੰਦਨ, ਉਹ ਪ੍ਰਭੂ ਪਰਮਾਤਮਾ ਇੱਕ ਪਾਰਸ ਦੀ ਤਰ੍ਹਾਂ ਹੈ, ਚੰਦਨ ਦੀ ਤਰ੍ਹਾਂ ਹੈ। ਤੇ ਹਮ ਕਾਸ਼ਟ ਲੋਸ਼ਟ, ਆਪਾਂ ਤਾਂ ਲੱਕੜ ਲੋਹੇ ਵਰਗੇ ਹੀ ਆ। ਮਹਾਰਾਜ ਸਮਝਾਉਣਾ ਕਰਦੇ ਨੇ ਵੀ ਉਹ ਪ੍ਰਭੂ ਪਰਮਾਤਮਾ ਪਾਰਸ ਚੰਦਨ ਤੇ ਆਪਾਂ ਨੂੰ ਲੱਕੜ ਲੋਹੇ ਵਰਗਿਆਂ ਨੂੰ ਕੰਚਨ ਬਣਾ ਦੇਗਾ ਜਦੋਂ ਗੁਰੂ ਦੇ ਗਿਆਨ ਦੀ ਕਸਵੱਟੀ ਲੱਗੀ। ਜਿਵੇਂ ਆਪਾਂ ਸੁਣਿਆ, ਵੇਖਿਆ ਤਾਂ ਨਹੀਂ ਹੈ ਵੀ ਪਾਰਸ ਦੀ ਵੱਟੀ ਨੂੰ ਜਦੋਂ ਲੋਹੇ ਦੇ ਨਾਲ ਸੁਹਾ ਦਈਏ ਤਾਂ ਲੋਹਾ ਸੋਨਾ ਬਣ ਜਾਂਦਾ। ਉਹ ਪਤਾ ਨਹੀਂ ਬਣਦਾ ਕਿ ਨਹੀਂ ਬਣਦਾ, ਵੇਖਿਆ ਨਹੀਂ ਸੁਣਿਆ, ਪਰ ਆ ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਜਿਹੋ ਜਿਹਾ ਸੁਣਿਆ ਉਹੋ ਜਿਹਾ ਦੇਖਿਆ ਵੀ ਆ ਵੀ ਵਾਕਿਆ ਹੀ ਸਾਡੀ ਭੈੜੀ ਮੱਤ ਨੂੰ, ਸਾਡੇ ਵਿਕਾਰਾਂ ਨੂੰ ਗੁਰੂ ਦਾ ਗਿਆਨ ਕੱਟ ਦਿੰਦਾ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜ ਲੈਂਦਾ। ਇਹ ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ ਦਾ ਮਤਲਬ ਵੀ ਜਿਹੋ ਜਿਹਾ ਮੈਂ ਸੁਣਿਆ ਸੀ ਉਹੋ ਜਿਹਾ ਵੇਖ ਲਿਆ। ਇਹ ਜਦੋਂ ਗੁਰੂ ਦੇ ਗਿਆਨ ਦੀ ਕਸਵੱਟੀ ਲੱਗਦੀ ਆ, ਸਾਨੂੰ ਲੋਹੇ ਲੱਕੜ ਵਰਗਿਆਂ ਨੂੰ ਚੰਦਨ ਵਰਗੇ ਬਣਾ ਲੈਂਦਾ।
ਅੱਗੇ ਮਹਾਰਾਜ ਕਹਿੰਦੇ ਹਰ ਸੰਗ ਹਰੀ ਸਤ ਸੰਗ ਭਏ ਹਰ। ਜਦੋਂ ਹਰੀ ਦਾ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਸਤੇ ਅਸੀਂ ਸਤਸੰਗ ਕਰਦੇ ਹਾਂ ਨਾ, ਸਤਸੰਗ ਕੀ ਹੁੰਦਾ? ਮਤਲਬ ਸੱਚੀ ਸੰਗਤ। ਸੱਚੀ ਸੰਗਤ ਇੱਕ ਗੁਰੂ ਘਰ ਵਿੱਚ ਹੀ ਹੈ, ਗੁਰੂ ਦੇ ਗਿਆਨ। ਹੁਣ ਆਪਾਂ ਸੱਚੇ ਗੁਰੂ ਦੀ ਗੁਰੂ ਸਾਧੂ ਦੀ ਸੰਗਤ ਕਰ ਰਹੇ ਹਾਂ। ਮਹਾਰਾਜ ਕਹਿੰਦੇ ਨਾ, ਹਰ ਸੰਗ ਹਰੀ ਸਤ ਸੰਗ ਭਏ ਹਰ, ਕਾਂਚਨ ਚੰਦਨ ਕੀਨੇ। ਜਦੋਂ ਗੁਰੂ ਦੀ ਸੰਗਤ ਕਰਾਂਗੇ ਫੇਰ ਸਾਨੂੰ ਕੱਚ ਵਰਗਿਆਂ ਨੂੰ ਸੋਨਿਆ ਹੀਰੇ ਬਣਾ ਦੇਗਾ। ਜਿਵੇਂ ਆਪਾਂ ਭਗਤਾਂ ਦੀ ਬਾਣੀ ਵਿੱਚੋਂ ਪੜ੍ਹਦੇ ਹੁੰਦੇ ਹਾਂ, ਆਦ ਦਾਬ ਆਦ ਦਾਮ ਕੋ ਸੀਪਰੋ ਹੋਇਓ ਲਖੀਣਾ, ਵੀ ਕੌਡੀਆਂ ਦੀ ਕੀਮਤ ਵਾਲਾ ਜਦੋਂ ਗੁਰੂ ਦਾ ਗਿਆਨ ਲੈਂਦਾ ਉਹ ਲੱਖਾਂ ਕਰੋੜਾਂ ਦਾ ਹੋ ਜਾਂਦਾ। ਰਹਾਉ ਰਹਾਉ ਵਾਲੇ ਬੰਦ ਚ ਮਹਾਰਾਜ ਦੱਸਦੇ ਨੇ, ਨਭ ਸਿਵ ਖਟ ਲੋਹੇ ਨਭ ਸਹਿ ਖਟ ਬੋਲੇ ਮੁਖ ਆਗਰ, ਮੇਰਾ ਹਰ ਪ੍ਰਭ ਇਵ ਨਾ ਪਤੀਨੇ। ਨਿਰੀਆਂ ਗੱਲਾਂ ਬਾਤਾਂ ਕਰਨ ਦੇ ਨਾਲ ਨਹੀਂ ਪਤੀਜਦਾ ਉਹ, ਵੀ ਚੰਗੀਆਂ ਧਰਮ ਦੀਆਂ ਗੱਲਾਂ ਕਰ ਲਈਆਂ ਜੀ, ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਜਿਹੜਾ ਕੁਛ ਵੀ ਆਪਾਂ ਕਰਦੇ ਨਾ, ਮਹਾਰਾਜ ਕਹਿੰਦੇ ਐਵੇਂ ਨਹੀਂ, ਉਹ ਐਂ ਨਹੀਂ ਪਤੀਜਦਾ ਨਹੀਂ, ਉਹ ਖੁਸ਼ ਨਹੀਂ ਹੁੰਦਾ। ਪਤੀਨੇ ਦਾ ਮਤਲਬ ਖੁਸ਼ ਨਹੀਂ ਹੁੰਦਾ। ਖੁਸ਼ ਕਿਵੇਂ ਹੁੰਦਾ? ਜਨ ਨਾਨਕ ਹਰ ਹਿਰਦੇ ਸਦ ਧਿਆਵੋ। ਗੁਰੂ ਮਹਾਰਾਜ ਕਹਿੰਦੇ ਨੇ ਹਰੀ ਪ੍ਰਭੂ ਪਰਮਾਤਮਾ ਨੂੰ ਆਪਦੇ ਹਿਰਦੇ ਵਿੱਚ ਧਿਆਉਣਾ ਕਰੋ, ਤੇ ਜਦੋਂ ਹਿਰਦੇ ਵਿੱਚ ਧਿਆਉਣਾ ਕੀਤਾ, ਇਉਂ ਹਰ ਪ੍ਰਭ ਮੇਰਾ ਭੀਨੇ। ਮਹਾਰਾਜ ਕਹਿੰਦੇ ਔ ਮੇਰਾ ਹਰੀ ਪ੍ਰਭੂ ਪਰਮਾਤਮਾ ਭਿੱਜਦਾ, ਸਾਡੇ ਤੇ ਖੁਸ਼ ਹੁੰਦਾ ਜਦੋਂ ਆਪਾਂ ਉਹਨੂੰ ਹਿਰਦੇ ਚੋਂ ਧਿਆਉਂਦੇ ਹਾਂ। ਕੱਲਾ ਮੇਰੇ ਵਰਗਾ ਜੀਭ ਨਾਲ ਬੋਲੀ ਜਾਂਦਾ ਵਾਹਿਗੁਰੂ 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 ਵਾਹਿਗੁਰੂ, ਤੇ ਅੰਦਰ ਕੂੜ ਕਬਾੜ ਵਹਿਮਾਂ ਦਾ, ਭਰਮਾਂ ਦਾ, ਵਿਸ਼ਿਆਂ ਦਾ, ਵਿਕਾਰਾਂ ਦਾ, ਚੁਗਲੀ ਦਾ, ਨਿੰਦਿਆਂ ਦਾ, ਇਹ ਕੂੜ ਕਬਾੜ ਨਾਲ ਅੰਦਰ ਭਰਿਆ ਰਿਹਾ ਤੇ ਜੀਭ ਨਾਲ ਕਹੀ ਜਾਂਦਾ। ਜੀਭ ਨਾਲ ਬੋਲਣਾ ਤੇ ਅੰਦਰੋਂ ਵੀ ਸਾਫ਼ ਕਰਨਾ ਆਪਣੇ ਮਨ ਨੂੰ, ਗੁਰੂ ਦਾ ਗਿਆਨ ਪੱਲੇ ਬੰਨ੍ਹਣਾ। ਸੋ ਸਤਿਗੁਰੂ ਦੀ ਕਿਰਪਾ ਸਦਕਾ ਜੋ ਆਪਾਂ ਲੜੀਵਾਰ ਸ਼ਬਦ ਵਿਚਾਰ ਕਰਦੇ ਹਾਂ ਗੁਰੂ ਦੀ ਕਿਰਪਾ ਸਦਕਾ, ਉਹ ਪਾਵਨ ਪਵਿੱਤਰ ਅੰਗ ਤਿੰਨ ਸੌ ਚਾਲੀ ਤੇ ਹੀ ਸੁਭਾਏਮਾਨ ਪੰਕਤੀਆਂ ਦੋ ਤਿੰਨ ਰਹਿੰਦੀਆਂ ਨੇ। ਮਹਾਰਾਜ ਕਹਿੰਦੇ ਛਕ ਕੇ ਨਾ ਰਹੋ ਛੱਡ ਕੇ ਨਾ ਆਸਾ। ਹੇ ਮੇਰੇ ਮਨ, ਹੋਰ ਆਸਾਂ ਛੱਡ ਕੇ ਤਕੜਾ ਹੋ ਕੇ ਕਿਉਂ ਨਹੀਂ ਰਹਿੰਦਾ?
ਐਵੇਂ ਸ਼ੱਕ ਜਿਹੀ 'ਚ ਨਾ ਰਹਿ ਵੀ ਇੱਥੋਂ ਵੀ ਕੁਛ ਮਿਲ ਜੂ, ਉੱਥੋਂ ਵੀ ਕੁਛ ਮਿਲ ਜੂ, ਨਾ। ਉਹ ਸ਼ੱਕ ਜਿਹਾ ਆਪਦਾ ਦੂਰ ਕਰ ਦੇ। ਸ਼ੱਕ ਜਿਹੜੀ ਕਈ ਵਾਰੀ ਭੁਲੇਖਾ ਜਿਹਾ ਹੁੰਦਾ ਨਾ, ਸ਼ੱਕ ਭੁਲੇਖਾ ਜਿਹਾ ਜਿਹਨੂੰ ਕਹਿੰਦੇ ਆਪਾਂ ਵੀ ਇੱਥੋਂ ਉਹ ਮਿਲ ਜੂ, ਇੱਥੋਂ ਆਹ ਮਿਲ ਜੂ, ਨਹੀਂ, ਉਹ ਸ਼ੱਕ ਭੁਲੇਖੇ ਜੇ ਦੂਰ ਕਰਦੇ। ਮਹਾਰਾਜ ਕਹਿੰਦੇ ਵੀ ਇੱਕ ਥਾਂ ਟਿਕ ਜਾ, ਗੁਰੂ ਘਰ ਨਾਲ ਜੁੜ ਜਾ ਤੇ ਤੇਰਾ ਜੀਵਨ ਸਫਲਾ ਹੋ ਜਾਏਗਾ। ਜੀਵਨ ਸਫਲਾ ਕਰਨ ਵਾਸਤੇ ਮਨੁੱਖਾ ਜਨਮ ਮਿਲਿਆ। ਪ੍ਰਭੂ ਪਰਮਾਤਮਾ ਨੇ ਵਾਰੀ ਅਨੁਸਾਰ ਸਾਡੇ ਤੇ ਤਰਸ ਕਰਕੇ ਮਨੁੱਖੇ ਜਨਮ ਦੀ ਦਾਤ ਦਿੱਤੀ ਆ। ਤੇ ਮਨੁੱਖੇ ਜਨਮ ਦਾ ਕੰਮ ਕੀ ਹੈ? ਆਇਓ ਪੜ੍ਹਨ ਸੁਣਨ ਕੋ ਬਾਣੀ। ਵੀ ਪ੍ਰਭੂ ਪਰਮਾਤਮਾ ਦੀ ਬਾਣੀ ਪੜ੍ਹਨ ਸੁਣਨ ਵਾਸਤੇ ਆ ਮਨੁੱਖਾ ਜਨਮ। ਹੋਰ ਪਸ਼ੂ ਪੰਛੀ ਨਹੀਂ ਕੋਈ ਬਾਣੀ ਪੜ੍ਹ ਸੁਣ ਸਕਦਾ। ਤੇ ਜਦੋਂ ਤੂੰ ਨਾਮ ਬਾਣੀ ਨਾਲ ਜੁੜ ਗਿਆ ਭਾਈ, ਇਹ ਮਨੁੱਖਾ ਜਨਮ ਲੇਖੇ ਲੱਗ ਜਾਊਗਾ। ਲੇਖੇ ਲੱਗਣ ਦਾ ਭਾਵ ਵੀ ਚੁਰਾਸੀ ਦੇ ਗੇੜ ਵਿੱਚੋਂ ਜੀਵ ਆਤਮਾ ਨਿਕਲ ਜਾਏਗਾ। ਨਹੀਂ ਤਾਂ ਫਿਰ ਗੁਰਬਾਣੀ ਕਹਿੰਦੀ ਆ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਸਰਪ ਬਿਰਖ ਹੋਏ ਪਾਇਓ। ਸੱਪ, ਪੇੜ ਪੌਦੇ, ਕੀੜੇ ਮਕੌੜੇ ਬਣਦਾ ਆਇਆ ਇਹ ਜੀਵ ਆਤਮਾ। ਜੀਵ ਆਤਮਾ ਉਹਨਾਂ ਸਰੀਰਾਂ ਵਿੱਚੋਂ ਵਿਚਰਦਾ ਆਇਆ। ਜੀਵ ਆਤਮਾ ਨਹੀਂ ਮਰਦਾ, ਇਹ ਅਮਰ ਹੈ। ਇਹ ਸਰੀਰ ਨੇ ਹੀ ਜਾਣਾ, ਇਹਨੇ ਮਿੱਟੀ ਹੋਣਾ। ਜੀਵ ਆਤਮਾ ਤਾਂ ਅਮਰ ਰਹਿੰਦਾ, ਇਹਨੂੰ ਤਾਂ ਸਰੀਰ ਧਾਰਨ ਕਰਨੇ ਪੈਂਦੇ ਆ ਚੁਰਾਸੀ ਦੇ ਗੇੜ, ਜਿਹਨੂੰ ਚੁਰਾਸੀ ਦਾ ਗੇੜ ਕਹਿੰਦੇ ਆਪਾਂ। ਮਨੁੱਖੇ ਜਨਮ ਦੇ ਵਿੱਚ ਤੂੰ ਪ੍ਰਭੂ ਪਰਮਾਤਮਾ ਨਾਲ ਜੁੜ ਸਕਦਾ ਤੇ ਤੇਰਾ ਮਨੁੱਖਾ ਜੀਵਨ ਲੇਖੇ ਲੱਗ ਸਕਦਾ, ਹੋਰ ਕਿਸੇ ਵੀ ਜਨਮ ਦੇ ਵਿੱਚ ਨਹੀਂ। ਨਹੀਂ ਤਾਂ ਫਿਰ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਜਲ ਗਜ ਮੀਨ ਕਰੰਗਾ, ਫਿਰ ਇਹਨਾਂ ਦੇ ਵਿੱਚ ਤਾਂ ਜਾਣਾ ਹੀ ਆ। ਆਪਾਂ ਰੋਜ਼ ਹੀ ਗੱਲ ਕਰਦੇ ਹਾਂ, ਲੱਖ ਕਾਗਾਂ ਕਰੋੜ ਨਾਗਾਂ। ਮਹਾਰਾਜ ਕਹਿੰਦੇ ਜੇ ਨਾਗ ਦੀ ਕੁਲ ਦੇ ਵਿੱਚ ਚਲਿਆ ਗਿਆ ਤਾਂ ਕਰੋੜ ਵਰ੍ਹਾ ਨਾਗ ਦੀ ਕੁਲ 'ਚ ਹੀ ਰਹਿਣਾ ਪੈਣਾ, ਕਰੋੜ ਵਰ੍ਹਾ। ਇੱਥੇ ਜਦੋਂ ਚਾਲੀ ਕੁ ਸਾਲ ਟੱਪਦਾ ਨਾ, ਉਦੋਂ ਔਖਾ ਜਿਹਾ ਹੋਣ ਲੱਗ ਜਾਂਦਾ, ਭੈਣ ਆ ਚਾਹੇ ਭਾਈ ਆ, ਵੀ ਬਸ ਹੁਣ ਹੁਣ ਕਾਹਦਾ ਜੀਣਾ, ਹੁਣ ਤਾਂ ਬਸ ਰੱਬ ਮੂੰਹ 'ਤੇ ਪਰਦਾ ਪਾ ਦੇਵੇ। ਆ ਚਾਲੀ ਕੁ ਸਾਲ ਤੱਕ ਹੀ ਨਾਲੇ ਨਾਲੇ ਪੈਂਤੀ ਪੈਂਤੀ ਪੁੰਤੀ ਪੈਂਤੀ ਚਾਲੀ ਤੱਕ ਤਾਂ ਵਧੀਆ ਹੁੰਦਾ, ਸਰੀਰ ਤਕੜਾ ਰਹਿੰਦਾ। ਆ ਚਾਲੀ ਪੰਤਾਲੀ ਤੋਂ ਬਾਅਦ ਹੀ ਲੱਗ ਜਾਂਦਾ ਕਹਿਣ। ਉਹ ਕਰੋੜ ਭਰਾ ਦੇਖ ਲਓ। ਗੁਰੂ ਜੀ ਸਮਝਾਉਣਾ ਕਰਦੇ ਨੇ ਵੀ ਜੇ ਚੁਰਾਸੀ ਦੇ ਗੇੜ ਤੋਂ ਬਚਣਾ ਤਾਂ ਪ੍ਰਭੂ ਪਰਮਾਤਮਾ ਦੇ ਨਾਮ ਬਾਣੀ ਨਾਲ ਜੁੜ ਜਾ, ਸ਼ੱਕ ਸੁੱਕ ਜੇ ਛੱਡ ਦੇ, ਜਿਹੜੇ ਸ਼ੱਕ ਜੇ ਪਏ ਆ ਤੈਨੂੰ ਵੀ ਉੱਥੋਂ ਝੋਟੀਆਂ ਮਿਲ ਜਾਂਦੀਆਂ, ਇੱਧਰੋਂ ਲਾਲ ਮਿਲ ਜਾਂਦੇ ਨੇ, ਉੱਥੋਂ ਆਹ ਮਿਲ ਜਾਂਦਾ, ਇੱਥੋਂ ਆਹ ਮਿਲ ਜਾਂਦਾ, ਇਹ ਲਾਲਚ ਜੇ ਛੱਡ ਦੇ। ਸ਼ੱਕ ਆ ਤੇਰੇ ਮਨ ਵਿੱਚ ਵੀ ਉੱਥੋਂ ਆਹ ਮਿਲ ਜੂ, ਉੱਥੋਂ ਇਹ ਮਿਲ ਜੂ। ਮਹਾਰਾਜ ਨੇ ਦੱਸਿਆ ਇੱਥੇ, ਸ਼ੱਕ ਕੇ ਨਾ ਕਰੋ, ਸ਼ੱਕ ਕੇ ਨਾ ਰਹੋ, ਇਹ ਸ਼ੱਕ 'ਚ ਨਾ ਰਹਿ। ਛਾਡ ਕੇ ਨਾ ਆਸਾ, ਗੁਰੂ ਮਹਾਰਾਜ ਤੇ ਆਸ ਰੱਖ, ਪ੍ਰਭੂ ਪਰਮਾਤਮਾ ਤੇ ਨਾਮ ਤੇ ਆਸ ਰੱਖ, ਭਰੋਸਾ ਰੱਖ, ਨਾਮ ਦੀ ਆਸ ਰੱਖ। ਨਾਮ ਦੀਆਂ ਆਸਾਂ ਛੱਡ ਕੇ ਹੋਰੀਂ ਪਾਸੇ ਨਾ ਤੁਰਿਆ ਫਿਰ ਲੋਭ ਲਾਲਚ ਦਾ ਬੰਨਿਆ ਹੋਇਆ।
ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਰੇ ਮਨ ਮੈਂ ਤੋ ਸਿਨ ਸਿਨ ਸਮਝਾਵਾਂ। ਹੇ ਮਨ, ਮੈਂ ਤੈਨੂੰ ਹਰ ਵੇਲੇ ਸਮਝਾਉਂਦਾ ਹਾਂ। ਮਹਾਰਾਜ ਕਹਿੰਦੇ, ਤਾਹੇ ਛਾਡ ਕਤ ਆਪ ਵਧਾਵਾ, ਕਿ ਉਸ ਚਿੱਤਰਕਾਰ ਨੂੰ ਵਿਸਾਰ ਕੇ ਕਿੱਥੇ ਉਸ ਦੇ ਬਣਾਏ ਹੋਏ ਚਿੱਤਰ ਵਿੱਚ ਤੂੰ ਆਪਣੇ ਆਪ ਨੂੰ ਜਕੜ ਰਿਹਾ ਹੈ। ਅਕਾਲ ਪੁਰਖ ਵਾਹਿਗੁਰੂ ਨੇ ਕੁਦਰਤ ਨੂੰ ਪੈਦਾ ਕੀਤਾ, ਤੂੰ ਕੁਦਰਤ ਦੇ ਵਿੱਚ ਹੀ ਫਸਿਆ ਹੋਇਆ, ਮੋਹ ਮਾਇਆ ਦਾ ਜਾਲ ਪਿਆ ਹੋਇਆ। ਉਹਦੇ ਬਣਾਏ ਹੋਏ ਚਿੱਤਰ ਨੂੰ ਤਾਂ ਤੂੰ ਚਿੱਤਰ ਰਿਹਾ, ਚਿਤਾਰ ਰਿਹਾ, ਉਹਦਾ ਤਾਂ ਸਿਮਰਨ ਕਰ ਰਿਹਾ। ਜਿਹਨੇ ਪ੍ਰਭੂ ਪ੍ਰਭੂ ਪਰਮਾਤਮਾ ਨੇ ਦਾਤਾਂ ਦਿੱਤੀਆਂ, ਉਹ ਦਾਤੇ ਨੂੰ ਭੁੱਲ ਗਿਆ। ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਨਾਲ ਜਕੜ ਬਣ ਗਈ ਤੇਰੀ, ਪਕੜ ਬਣ ਗਈ ਕਹਿ ਲਓ। ਪ੍ਰਭੂ ਪਰਮਾਤਮਾ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਨਾਲ ਪਕੜ ਬਣ ਗਈ। ਇਹ ਮੇਰਾ ਘਰ ਆ, ਮੇਰੀ ਕਾਰ ਆ, ਮੇਰੀ ਕੋਠੀ ਆ, ਮੇਰੀ ਜ਼ਮੀਨ ਆ, ਮੇਰੀ ਜਾਇਦਾਦ ਆ, ਬੈਂਕ ਬੈਲੈਂਸ ਆ, ਉੱਧਰ ਹੀ ਫਸਿਆ ਪਿਆ ਮਨ। ਪਰ ਜਿਹੜੀ ਪ੍ਰਭੂ ਪਰਮਾਤਮਾ ਨੇ ਜਿਹਨੇ ਦਿੱਤਾ, ਉਹ ਚੇਤੇ ਨਹੀਂ। ਇਹਨੂੰ ਅਕਿਰਤ ਘਣ ਕਹਿੰਦੇ ਆ, ਅਕਿਰਤ ਘਣ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਜੱਜਾ ਜੋ ਤਨ ਜੀਵਤ ਜਰਾਵੇ, ਜੋਬਨ ਜਾਰ ਜੁਗਤ ਸੋ ਪਾਵੇ। ਮਹਾਰਾਜ ਕਹਿੰਦੇ, ਜਦੋਂ ਕੋਈ ਜੀਵ ਮਾਇਆ ਵਿੱਚ ਰਹਿੰਦਾ ਹੋਇਆ ਹੀ ਸਰੀਰ ਦੀਆਂ ਵਾਸ਼ਨਾ ਸਾੜ ਲੈਂਦਾ ਹੈ, ਸਰੀਰ ਵਿੱਚ ਰਹਿੰਦਾ ਹੋਇਆ ਹੀ ਮਨ ਦੀਆਂ ਵਾਸਨਾਵਾਂ ਛਾੜ ਦਿੰਦਾ ਤੇ ਪ੍ਰਭੂ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਇਕੱਠਾ ਕਰਨਾ ਸ਼ੁਰੂ ਕਰ ਲੈਂਦਾ। ਇਹ ਖਜ਼ਾਨਾ ਇਕੱਠਾ ਹੋ ਰਿਹਾ ਜੀ, ਜੇ ਆਪਾਂ ਗੁਰੂ ਦੀ ਕਿਰਪਾ ਸਦਕਾ ਸਤਸੰਗ ਕਰਦੇ ਹਾਂ, ਜੋ ਗੁਰੂ ਦੇ ਬਚਨ ਸਾਡੇ ਹਿਰਦੇ ਘਰ ਵਿੱਚ ਵਸ ਜਾਣ, ਤਾਂ ਪ੍ਰਭੂ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਅਸੀਂ ਇਕੱਠਾ ਕਰ ਰਹੇ ਹਾਂ। ਮਹਾਰਾਜ ਕਹਿੰਦੇ, ਜਦੋਂ ਕੋਈ ਜੀਵ ਮਾਇਆ ਵਿੱਚ ਰਹਿੰਦਾ ਹੋਇਆ ਹੀ ਸਰੀਰ ਦੀਆਂ ਵਾਸਨਾਵਾਂ ਸਾੜ ਲੈਂਦਾ ਹੈ, ਫਿਰ ਕੀ ਹੋਏਗਾ? ਜੋਬਨ ਜਾਰ ਜੁਗਤ ਸੋ ਪਾਵੇ। ਮਹਾਰਾਜ ਕਹਿੰਦੇ, ਉਹ ਮਨੁੱਖ ਜਵਾਨੀ ਦਾ ਮੱਧ ਸਾੜ ਕੇ ਜਿਉਣ ਦੀ ਸਹੀ ਜਾਂਚ ਸਿੱਖ ਲੈਂਦਾ ਹੈ। ਜਵਾਨੀ ਸਾਰਿਆਂ ਤੇ ਆਉਂਦੀ ਹੈ। ਮਹਾਰਾਜ ਕਹਿੰਦੇ, ਪ੍ਰਭੂ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਆਨੰਦ ਮਾਣਨਾ ਤੂੰ, ਪਰ ਜੁੜ ਕੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਰਹਿਣਾ। ਜਿਵੇਂ ਕਮਲ ਦਾ ਫੁੱਲ, ਕਮਲ ਦਾ ਫੁੱਲ ਚਿੱਕੜ 'ਚ ਹੀ ਰਹਿੰਦਾ ਤੇ ਆਪਣੇ ਆਪਣੀਆਂ ਜ਼ਰੂਰਤਾਂ ਸਾਰੀਆਂ ਚਿੱਕੜ 'ਚੋਂ ਹੀ ਪੂਰੀਆਂ ਕਰਦਾ। ਹਰਿਆ ਭਰਿਆ ਰਹਿੰਦਾ ਉਹ ਚਿੱਕੜ ਦੇ ਵਿੱਚ, ਜੜ ਉਹਦੀ ਚਿੱਕੜ 'ਚ ਹੁੰਦੀ ਹੈ, ਪਰ ਉਹ ਆਪਦੀਆਂ ਪੰਖੜੀਆਂ ਨੂੰ ਚਿੱਕੜ ਨਹੀਂ ਲੱਗਣ ਦਿੰਦਾ।
ਮਹਾਰਾਜ ਕਹਿੰਦੇ ਇਸੇ ਤਰ੍ਹਾਂ ਹੀ ਗੁਰੂ ਦਾ ਪਿਆਰਾ ਚਾਹੀਦਾ ਗੁਰਸਿੱਖ। ਰਹਿਣਾ ਸਮਾਜ ਵਿੱਚ ਹੀ ਆ, ਰਹਿਣਾ ਸੰਸਾਰ ਵਿੱਚ ਹੀ ਆ, ਜ਼ਰੂਰਤਾਂ ਸਾਰੀਆਂ, ਸਰੀਰਕ ਜ਼ਰੂਰਤਾਂ ਸਾਰੀਆਂ ਸਮਾਜ ਵਿੱਚੋਂ ਹੀ ਪੂਰੀਆਂ ਕਰਨੀਆਂ, ਪਰ ਸਮਾਜ ਵਾਲੀਆਂ ਰੋਹ ਰੀਤੀਆਂ, ਰਸਮਾਂ, ਰਿਵਾਜ ਨਹੀਂ ਲੱਗਣ ਦੇਣੇ ਮਨ ਨੂੰ। ਵੱਖਰਾ ਰਹਿਣਾ, ਨਿਰਲੇਪ ਰਹਿਣਾ ਸੰਸਾਰ 'ਚ ਹੀ ਹੈ ਤੇ ਗੁਰੂ ਦੇ ਗਿਆਨ ਨਾਲ ਜੁੜ ਕੇ ਰਹਿਣਾ। ਰੋਹ ਰੀਤੀਆਂ ਰਿਵਾਜਾਂ ਦੇ ਵਿੱਚ, ਮੰਨਤਾਂ ਮੰਨਤਾਵਾਂ, ਪਖੰਡਵਾਦ ਦੇ ਵਿੱਚ ਨਹੀਂ ਫਸਣਾ, ਸੰਸਾਰ ਤੋਂ ਵੱਖਰਾ ਰਹਿਣਾ। ਗੁਰੂ ਦੇ ਪਿਆਰੇ ਜਿਨ੍ਹਾਂ ਦੀ ਬਾਣੀ ਆਪਾਂ ਪੜ੍ਹ ਰਹੇ ਹਾਂ, ਇਹ ਸੰਸਾਰ ਤੋਂ ਵੱਖਰੇ ਹੋ ਕੇ ਜੀਵਨ ਜੀਆ ਇਹਨਾਂ ਨੇ, ਤਾਂ ਹੀ ਇਹਨਾਂ ਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਬਰਾਬਰੀ ਦਿੱਤੀ ਆ। ਜਦੋਂ ਆਪਾਂ ਆ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਦੇ ਹਾਂ, ਪੈਂਤੀ ਮਹਾਂਪੁਰਖਾਂ ਨੂੰ ਨਮਸਕਾਰ ਕਰਦੇ ਹਾਂ, ਫਿਰ ਗੁਰੂ ਆਪਣਾ ਰੂਪ ਹੀ ਬਣਾ ਲੈਂਦਾ, ਗੁਰੂ ਰੂਪ ਹੀ ਹੋ ਜਾਂਦਾ ਮਨੁੱਖ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਅਸ ਜਰ ਪਾਰ ਜਰ ਜਰ ਜਬ ਰਹੇ। ਜਦੋਂ ਮਨੁੱਖ ਆਪਣੇ ਧਨ ਦੇ ਹੰਕਾਰ ਨੂੰ ਤੇ ਪਰਾਈ ਦੌਲਤ ਦੀ ਆਸ ਨੂੰ ਸਾੜ ਕੇ ਆਪਣੇ ਵਿੱਤ ਵਿੱਚ ਰਹਿੰਦਾ ਹੈ, ਵਿੱਤ ਮਤਲਬ ਆਪਣੇ ਦਾਇਰੇ 'ਚ ਰਹਿੰਦਾ, ਆਪਣੀ ਔਕਾਤ 'ਚ ਰਹਿੰਦਾ, ਐਂ ਕਹਿ ਲਓ ਜੋ ਮਨੁੱਖੇ ਜਨਮ ਦੀ ਔਕਾਤ ਹੈ ਵੀ ਸੱਚਾ ਸੁੱਚਾ ਜੀਵਨ ਜੀਣਾ, ਬੇਈਮਾਨੀ, ਚੋਰੀ, ਜਾਰੀ, ਠੱਗੀ, ਵਿਸ਼ੇ ਵਿਕਾਰ, ਵਹਿਮਾਂ ਭਰਮਾਂ, ਕਰਮਾਂ ਕਾਂਡਾਂ ਤੋਂ ਬਚਿਆ ਰਹਿਣਾ ਮਨੁੱਖ ਦਾ ਫਰਜ਼ ਆ ਤੇ ਗੁਰੂ ਦੇ ਗਿਆਨ ਨਾਲ ਜੁੜ ਕੇ ਰਹਿਣਾ। ਮਹਾਰਾਜ ਕਹਿੰਦੇ ਜਦੋਂ ਮਨੁੱਖ ਆਪਣੇ ਧਨ ਦੇ ਹੰਕਾਰ ਨੂੰ ਤੇ ਪਰਾਈ ਦੌਲਤ ਦੀ ਆਸ ਨੂੰ ਛਾੜ ਕੇ ਆਪਣੇ ਵਿੱਤ ਵਿੱਚ ਰਹਿੰਦਾ ਹੈ, ਫਿਰ ਤਬ ਜਾਏ ਜੋਤ ਉਜਾਰੋ ਲਹੇ। ਮਹਾਰਾਜ ਕਹਿੰਦੇ ਤਦੋਂ ਉੱਚੀ ਆਤਮਿਕ ਅਵਸਥਾ ਵਿੱਚ ਅੱਪੜ ਕੇ ਪ੍ਰਭੂ ਦੀ ਜੋਤ ਦਾ ਪ੍ਰਕਾਸ਼ ਪ੍ਰਾਪਤ ਕਰਦਾ ਹੈ। ਜਦੋਂ ਇਹਨਾਂ ਚੀਜ਼ਾਂ ਤੋਂ ਨਿਰਲੇਪ ਹੁੰਦਾ ਮਨੁੱਖ, ਪਰਾਏ ਤਨ ਤੋਂ, ਪਰਾਏ ਧਨ ਤੋਂ, ਕਿ ਦੋ ਚੀਜ਼ਾਂ ਹੀ ਜ਼ਿਆਦਾ ਖਿੱਚ ਪਾਉਂਦੀਆਂ ਨੇ ਮਨੁੱਖ ਨੂੰ, ਭੈਣ ਆ ਚਾਹੇ ਭਾਈ ਆ, ਦੋਨਾਂ ਨੂੰ ਆ ਉਪਦੇਸ਼ ਜੀ। ਭੈਣਾਂ ਇਹ ਨਾ ਸਮਝ ਲੈਣ ਵੀ ਇਕੱਲੇ ਭਾਈ ਨੂੰ ਹੀ ਕਿਹਾ। ਇਹ ਪਰਾਏ ਤਨ ਤੇ ਤੇ ਪਰਾਏ ਧਨ ਤੇ ਬਹੁਤ ਨਿਗਾਹ ਰੱਖਦਾ। ਜੇ ਇਹ ਪਰਾਏ ਤਨ ਤੋਂ ਤੇ ਪਰਾਏ ਧਨ ਤੋਂ ਗੁਰੇਜ਼ ਕਰ ਲਵੇ, ਪਰਹੇਜ਼ ਕਰ ਲਵੇ ਤੇ ਗੁਰੂ ਗਿਆਨ ਨਾਲ ਜੁੜ ਜੇ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਜੇ ਇਹ ਸੁਰਤ ਬਣ ਜੇ ਬਿਰਤੀ ਤਾਂ ਰੱਬ ਨਾਲ ਜੁੜਿਆ ਪਿਆ। ਜਿਵੇਂ ਆਪਾਂ ਕੱਲ੍ਹ ਗੱਲ ਕਰੀ ਸੀ ਵੀ ਭਾਵੇਂ ਬਾਹਰੀ ਗੱਲ ਆ, ਬੁੱਲੇ ਸ਼ਾਹ ਦਾ ਫਰਮਾਨ ਆ ਵੀ ਬੁੱਲਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਇੱਧਰ ਲਾਉਣਾ। ਵਿਕਾਰਾਂ ਵੱਲੋਂ ਮਨ ਨੂੰ ਰੋਕ ਲਾ ਤੇ ਗੁਰੂ ਵੱਲ ਜੋੜ ਲਾ, ਮਿਲ ਗਿਆ ਰੱਬ। ਅੱਗੇ ਮਹਾਰਾਜ ਦੱਸਦੇ ਨੇ, ਝੱਜਾ ਝੂਰ ਸੁਰਤ ਨਹੀਂ ਜਾਣਾ, ਰਹਿਓ ਝਜਕ ਨਾਹੀ ਪਰਵਾਨਾ। ਮਹਾਰਾਜ ਕਹਿੰਦੇ ਜਿਸ ਮਨੁੱਖ ਨੇ ਚਰਚਾ ਆਦਿਕ ਵਿੱਚ ਪੈ ਕੇ ਨਿਕੰਮੀਆਂ ਨਿਕੰਮੀਆਂ ਉਲਝਣਾਂ ਵਿੱਚ ਫਸਣਾ ਹੀ ਸਿੱਖਿਆ ਹੈ, ਉਹਦਾ ਕੀ ਕਰੀਏ? ਜਿਹਨੇ ਸਿੱਖਿਆ ਹੀ ਇਹ ਆ ਵੀ ਨਿਕੰਮੀਆਂ ਉਲਝਣਾਂ ਵਿੱਚ ਹੀ ਫਸੇ ਰਹਿਣਾ। ਰਹਿਓ ਝਜਕ ਨਾਹੀ ਪਰਵਾਨਾ। ਮਹਾਰਾਜ ਕਹਿੰਦੇ ਉਲਝਣਾਂ ਵਿੱਚੋਂ ਨਿਕਲਣ ਦੀ ਜਾਂਚ ਨਾ ਸਿੱਖੀ, ਉਹ ਸਾਰੀ ਉਮਰ ਸੰਸਿਆਂ ਵਿੱਚ ਹੀ ਪਿਆ ਰਿਹਾ, ਉਸ ਦਾ ਜੀਵਨ ਕਬੂਲ ਨਾ ਹੋ ਸਕਿਆ, ਮਨੁੱਖਾ ਜਨਮ ਕਬੂਲ ਨਹੀਂ ਹੋਣਾ। ਮਹਾਰਾਜ ਨੇ ਦੱਸਿਆ ਜੀ ਪਾਵਨ ਪਵਿੱਤਰ ਅੰਗ ਤਿੰਨ ਸੌ ਇਕਤਾਲੀ ਤੇ ਸੁਭਾਏਮਾਨ ਸ਼ਬਦ ਹੈ। ਅੱਗੇ ਦੱਸਦੇ ਨੇ ਮਹਾਰਾਜ, ਕਤ ਝੱਖ ਝੱਖ ਔਰਨ ਸਮਝਾਵਾਂ। ਮਹਾਰਾਜ ਕਹਿੰਦੇ ਬਹਿਸਾਂ ਕਰ ਕਰਕੇ, ਬਹਿਸ ਜਿਹਨੂੰ ਆਪਾਂ ਕਹਿੰਦੇ ਬਹਿਸ ਕਰਦਾ ਇਹ, ਮਹਾਰਾਜ ਕਹਿੰਦੇ ਬਹਿਸਾਂ ਕਰ ਕਰਕੇ ਹੋਰਨਾਂ ਨੂੰ ਮੱਤਾਂ ਦੇਣ ਦਾ ਕੀ ਲਾਭ? ਗੁਰੂ ਦੀ ਗੱਲ ਕਰ ਤੇ ਗੁਰੂ ਦੀ ਗੱਲ ਸੁਣ, ਬਹਿਸ ਕਰ ਕਰਕੇ ਨਾ ਮੱਤਾਂ ਦੇ ਕਿਸੇ ਨੂੰ ਵੀ ਇਹ ਤਾਂ ਐਂ ਹੁੰਦਾ ਜੀ, ਉਹ ਤਾਂ ਐਂ ਹੁੰਦਾ, ਨਾ ਬਹਿਸ ਕਰਕੇ ਨਾ ਮੱਤਾਂ ਦੇ। ਮਹਾਰਾਜ ਕਹਿੰਦੇ ਝਗਰ ਕੀਏ ਝਗਰੋ ਹੀ ਪਾਵਾ। ਮਹਾਰਾਜ ਕਹਿੰਦੇ ਚਰਚਾ ਕਰਦਿਆਂ ਆਪ ਨੂੰ ਤਾਂ ਨਿਰੀ ਚਰਚਾ ਕਰਨ ਦੀ ਹੀ ਬਾਦੀ ਪੈ ਗਈ ਹੈ। ਇਹ ਬਾਦੀ ਹੁੰਦੀ ਆ ਬੰਦੇ ਨੂੰ ਵੀ ਆਪ ਦੀ ਮੁੱਖ ਰੱਖਣੀ ਗੱਲ, ਭਾਵੇਂ ਗੁਰੂ ਦੀ ਗੱਲ ਸਹੀ ਆ, ਗੁਰੂ ਦੀ ਗੱਲ ਮੰਨਣ ਨੂੰ ਤਿਆਰ ਨਹੀਂ, ਆਪ ਦਾ ਗਿਆਨ ਘੋਟਣ ਲੱਗ ਜਾਂਦੇ ਨੇ ਕਈ। ਬਹੁਤ ਆ, ਮੈਂ ਮਿਲਦਾ ਰਹਿੰਦਾ, ਮੈਨੂੰ ਮਿਲਦੇ ਰਹਿੰਦੇ ਨੇ ਬਹੁਤ, ਪਰ ਉੱਥੇ ਫਿਰ ਹੱਥ ਜੋੜ ਦਈਦੇ ਆ ਵੀ ਠੀਕ ਆ ਜੀ, ਤੁਹਾਡਾ ਆਪ ਦਾ ਗਿਆਨ ਤੁਸੀਂ ਆਪਦੇ ਕੋਲ ਰੱਖੋ, ਕਿਉਂਕਿ ਗੁਰਬਾਣੀ ਦਾ ਫਰਮਾਨ ਆ ਮੂਰਖ ਨਾਲ ਨਾ ਲੁੱਝੀਏ। ਜੇ ਕੋਈ ਗੁਰੂ ਦੀ ਗੱਲ ਨਹੀਂ ਮੰਨਦਾ ਤੇ ਆਪ ਦੀ ਸੁਣਾਉਂਦਾ, ਉਹਦੇ ਨਾਲ ਉਲਝਣ ਦੀ ਲੋੜ ਨਹੀਂ। ਹੱਥ ਬੰਨ੍ਹ ਵੀ ਠੀਕ ਆ ਭਰਾ, ਤੂੰ ਆਪਦਾ ਗਿਆਨ ਆਪਦੇ ਕੋਲੇ ਰੱਖ। ਇਹ ਮੈਨੂੰ ਮਿਲਦੇ ਰਹਿੰਦੇ ਆ ਜੀ ਮਹਾਰਾਜ ਦੀ ਕਿਰਪਾ ਨਾਲ। ਚਲੋ ਗੁਰੂ ਨੇ ਕਿਰਪਾ ਕੀਤੀ ਆ, ਮੱਤ ਦਿੱਤੀ ਆ, ਉਹਨਾਂ ਨਾਲ ਝਗੜਾ ਨਹੀਂ ਕਰੀਦਾ ਵੀ ਠੀਕ ਆ ਭਾਈ ਤੂੰ ਆਪਦਾ ਗਿਆਨ ਆਪਦੇ ਕੋਲੇ ਰੱਖ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਇਹ ਬਾਵਨ ਅੱਖਰੀ ਚੱਲਦੀ ਆ ਜੀ। ਗੰਗਾ ਨਿਕਟ ਜੋ ਘਟ ਰਹਿਓ ਦੂਰ ਕਹਾਂ ਤਜ ਜਾਏ। ਮਹਾਰਾਜ ਕਹਿੰਦੇ ਮੈਂ ਝਗੜੇ ਝਮੇਲਿਆਂ ਜਿਹਾਂ 'ਚ ਨਾ ਪਈ। ਹੇ ਭਾਈ, ਜੋ ਪ੍ਰਭੂ ਨੇੜੇ ਵਸ ਰਿਹਾ ਹੈ, ਜੋ ਹਿਰਦੇ ਵਿੱਚ ਵਸ ਰਿਹਾ ਹੈ, ਉਸ ਨੂੰ ਛੱਡ ਕੇ ਤੂੰ ਦੂਰ ਕਿੱਥੇ ਜਾਂਦਾ ਹੈ? ਉਹ ਹਿਰਦੇ ਵਿੱਚ ਹੀ ਵਸਦਾ। ਲੋਕ ਜੰਗਲਾਂ 'ਚ ਭਾਲਦੇ ਫਿਰਦੇ ਨੇ, ਸਮੁੰਦਰ 'ਚ ਵੀ ਉਤਰੇ ਫਿਰਦੇ ਨੇ ਬਾਰਾਂ ਬਾਰਾਂ ਕੋਹ, ਜੰਗਲਾਂ ਵਿੱਚ ਕੋਈ ਤੁਰਿਆ ਫਿਰਦਾ, ਕੋਈ ਬਿਨਾਂ ਕੱਪੜਿਆਂ ਤੋਂ ਫਿਰਦਾ, ਕੋਈ ਪੁੱਠਾ ਲਟਕਦਾ, ਕੋਈ ਕੇਸ ਬੰਨ੍ਹ ਕੇ ਭਗਤੀ ਕਰਦਾ, ਕੋਈ ਸੰਗਲ ਪਾਈ ਫਿਰਦਾ, ਕੋਈ ਇੱਕ ਲੱਤ 'ਤੇ ਖੜ੍ਹਾ, ਕੋਈ ਧੂਣੀਆਂ ਤਾਪਦਾ। ਮਹਾਰਾਜ ਕਹਿੰਦੇ ਇਹ ਕੁਛ ਨਹੀਂ ਕਰਨ ਦੀ ਲੋੜ, ਆਪਣੇ ਫਰਜ਼ ਪਛਾਣ, ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਸਮਝ, ਤੇ ਆਪਣੀ ਸੱਚੀ ਸੁੱਚੀ ਕਿਰਤ ਕਮਾਈ ਨਾਲ ਜੁੜਿਆ ਰਹਿ, ਤੂੰ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਦਾ। ਨਿਕਟ ਜਿਵੇਂ ਕਹਿੰਦੇ ਆ, ਹੱਥ ਪਾਉ ਸਭ ਕਾਮ ਕਰ ਚੀਤ ਨਿਰੰਜਣ ਨਾਲ। ਮਹਾਰਾਜ ਕਹਿੰਦੇ ਆਪਦੇ ਹੱਥਾਂ ਪੈਰਾਂ ਨਾਲ ਆਪਦਾ ਕਾਰੋਬਾਰ ਕਰਦਾ ਰਹਿ ਤੇ ਮਨ ਤੇਰਾ ਪਰਮਾਤਮਾ ਨਾਲ ਜੁੜਿਆ ਹੋਵੇ। ਬੰਦਗੀ ਆ ਇਹ। ਵਿਹਲੇ ਬਹਿ ਕੇ ਕਿਤੇ ਨਹੀਂ ਲਿਖਿਆ, ਮੈਂ ਪੰਜ ਛੇ ਪਾਠ ਕਰ ਲਏ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਹਿਜ ਪਾਠ, ਮੈਨੂੰ ਕਿਤੇ ਨਹੀਂ ਲਿਖਿਆ ਮਿਲਿਆ ਵੀ ਵਿਹਲੇ ਬਹਿ ਕੇ ਜਾਂ ਮਾਲਾ ਫੜ ਕੇ ਜਾਂ ਭੋਰੇ 'ਚ ਉਤਰ ਕੇ ਬੰਦਗੀ ਹੁੰਦੀ ਆ। ਨਾ, ਜੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਭੋਰੇ 'ਚ ਬਹਿ ਜਾਂਦੇ ਬੰਦਗੀ ਕਰਨ ਤਾਂ ਫੇਰ ਖਣੀ ਕੀ ਹਾਲ ਹੋਣਾ ਸੀ ਦੁਨੀਆ ਦਾ। ਮਹਾਰਾਜ ਕਹਿੰਦੇ ਨਾ, ਜਾ ਕਾਰਨ ਜਗ ਢੂੰਡਿਓ ਨੇਰੋ ਪਾਇਓ ਤਾਹੇ। ਮਹਾਰਾਜ ਕਹਿੰਦੇ ਜਿਸ ਪ੍ਰਭੂ ਨੂੰ ਮਿਲਣ ਦੀ ਖਾਤਰ ਅਸਾਂ ਸਾਰਾ ਜਗਤ ਢੂੰਡਿਆ ਸੀ, ਢੂੰਡਿਆ ਦਾ ਮਤਲਬ ਲੱਭਿਆ ਸੀ, ਢੂੰਡਿਆ ਸੀ, ਉਸ ਨੂੰ ਨੇੜੇ ਹੀ ਆਪਣੇ ਅੰਦਰ ਹੀ ਲੱਭ ਲਿਆ। ਭਗਤ ਜੀ ਕਹਿੰਦੇ ਹੁਣ ਪਹਿਲਾਂ ਢੂੰਡਦੇ ਫਿਰਦੇ ਸੀ ਨਾ, ਲੱਭਦੇ ਫਿਰਦੇ ਸੀ, ਇੱਥੋਂ ਮਿਲ ਜੋ ਉੱਥੋਂ, ਕਹਿੰਦੇ ਹੁਣ ਅਸੀਂ ਆਪਦੇ ਅੰਦਰੋਂ ਹੀ ਲੱਭ ਲਿਆ। ਮਿਲਣਾ ਵੀ ਅੰਦਰੋਂ ਹੀ ਆ, ਅੰਦਰ ਹੀ ਬੈਠਾ। ਜੀਵ ਆਤਮਾ ਤੇ ਪਰਮਾਤਮਾ ਅੰਦਰ ਹੀ ਹੈ, ਪਰ ਇਹਨਾਂ ਦਾ ਮੇਲ ਮਿਲਾਪ ਕੌਣ ਕਰਾਏਗਾ? ਗੁਰੂ ਸ਼ਬਦ ਵਿਚੋਲਾ ਬਣ ਕੇ ਮੇਲ ਮਿਲਾਪ ਕਰਾਏਗਾ ਇਹਨਾਂ ਦਾ। ਜਦੋਂ ਗੁਰੂ ਸ਼ਬਦ ਨਾਲ ਜੁੜ ਗਿਆ ਮਨ, ਉਦੋਂ ਜੀਵ ਆਤਮਾ ਦਾ ਤੇ ਪਰਮਾਤਮਾ ਦਾ ਇਹਨੇ ਮੇਲ ਜੋਲ ਕਰਾ ਦੇਣਾ, ਅੰਦਰ ਹੀ ਆ, ਬਾਹਰ ਕਿਤੇ ਨਹੀਂ ਹੈ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਟੈਂਕਾ ਬਿਕਟ ਕਾਟ ਘਟ ਮਾਹੀ। ਪ੍ਰਭੂ ਦੇ ਮਹਿਲ ਵਿੱਚ ਅਪਣਾਉਣ ਵਾਲਾ ਔਖਾ ਪੱਤਣ ਹੈ, ਪਰ ਉਹ ਪੱਤਣ ਹਿਰਦੇ ਵਿੱਚ ਹੀ ਹੈ। ਪੱਤਣ ਸਮਝਦੇ ਨਾ ਆਪਾਂ, ਜਿੱਥੇ ਬੇੜੀ ਪੈਂਦੀ ਹੁੰਦੀ ਹੈ, ਜਿੱਥੋਂ ਦਰਿਆ ਤੋਂ ਪਾਰ ਕਰਾਇਆ ਜਾਂਦਾ, ਉਹ ਪੱਤਣ ਉਹਨੂੰ ਕਹਿੰਦੇ ਆ ਵੀ ਜਿੱਥੇ ਬੇੜੀ ਪੈਂਦੀ ਆ, ਇੱਧਰ ਉੱਧਰ ਲੰਘਾਉਂਦੇ ਆ ਦਰਿਆ ਤੋਂ ਪਾਰ ਬੇੜੀ ਵਾਲੇ ਮਲਾਹ। ਮਹਾਰਾਜ ਕਹਿੰਦੇ ਉਹ ਪੱਤਣ ਹਿਰਦੇ ਘਰ ਵਿੱਚ ਹੀ ਹੈ, ਅੰਦਰ ਹੀ ਆ ਪੱਤਣ ਉਹ। ਪ੍ਰਭੂ ਦੇ ਮਿਲਣ ਵਿੱਚ ਅਪਣਾਉਣ ਵਾਲਾ ਔਖਾ ਪੱਤਣ ਹੈ, ਹੈ ਔਖਾ ਹੀ ਆ ਮਹਾਰਾਜ ਕਹਿੰਦੇ, ਪਰ ਉਹ ਪੱਤਣ ਹਿਰਦੇ ਵਿੱਚ ਹੀ ਹੈ। ਕਈ ਵਾਰੀ ਅਸੀਂ ਨਾ ਘਰ ਦੇ ਵਿੱਚ ਚੀਜ਼ ਆ, ਭੈਣਾਂ ਬੀਬੀਆਂ ਦੋ ਥਾਈਂ ਚੀਜ਼ ਨੂੰ ਛੁਪਾ ਕੇ ਰੱਖਦੀਆਂ, ਲੁਕੋ ਕੇ, ਸਾਂਭ ਕੇ। ਕੋਈ ਕੀਮਤੀ ਚੀਜ਼ ਆ ਜਿਹੜੀ, ਕੱਪੜੇ ਹੀ ਕਹਿ ਲਓ ਚਲੋ, ਜਾਂ ਆਪਦੇ ਬੱਚਿਆਂ ਦੇ ਜਾਂ ਆਪਦੇ ਜੀਵਨ ਸਾਥੀ ਦੇ ਕੱਪੜੇ ਜੇ ਰੱਖਣੇ ਆ, ਉਹਨਾਂ ਨੇ ਦੋ ਥਾਵਾਂ 'ਤੇ ਸੰਭਾਲ ਕੇ ਰੱਖਦੀਆਂ। ਦੋ ਥਾਂ ਕਿਹੜੇ ਆ? ਇੱਕ ਥਾਂ ਤਾਂ ਉਹਨੇ ਅਲਮਾਰੀ 'ਚ ਜਾਂ ਪੇਟੀ 'ਚ ਜਾਂ ਸੂਟਕੇਸ ਦੇ ਵਿੱਚ ਰੱਖ ਲਏ, ਦੂਜਾ ਉਹ ਆਪਦੇ ਮਨ ਵਿੱਚ ਟਿਕਾ ਕੇ ਰੱਖਦੀ ਹੈ ਸੰਭਾਲ ਕੇ, ਵੀ ਜਦੋਂ ਚੀਜ਼ ਮੰਗੀ ਤੇ ਉਦੋਂ ਫਟਾਫਟ ਕਹਿਣਾ ਵੀ ਉੱਥੇ ਪਈ ਆ। ਆਪਾਂ ਕਈ ਵਾਰੀ ਹੱਥ ਮਾਰਦੇ ਰਹਿੰਦੇ ਹਾਂ, ਮੈਨੂੰ ਰੁਮਾਲ ਨਹੀਂ ਮਿਲ ਰਿਹਾ, ਮੈਨੂੰ ਜਰਾਬਾਂ ਨਹੀਂ ਮਿਲ ਰਹੀਆਂ, ਅਤੇ ਉਹ ਬੀਬੀ ਉੱਥੇ ਰਸੋਈ ਦੇ ਵਿੱਚ ਕੰਮ ਕਰਦੇ ਹੋਏ ਕਹਿੰਦੀ ਆ ਉਹ ਫਲਾਨੇ ਥਾਂ ਪਈ ਆ, ਕਿਉਂਕਿ ਉਹਨੇ ਆਪਦੇ ਮਨ ਵਿੱਚ ਵੀ ਸੰਭਾਲ ਕੇ ਰੱਖੀ ਆ, ਅਲਮਾਰੀ ਵਿੱਚ ਵੀ ਸੰਭਾਲੀ ਆ। ਇਸੇ ਤਰ੍ਹਾਂ ਹੀ ਅਸੀਂ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਹਿਰਦੇ ਘਰ ਵਿੱਚ ਸੰਭਾਲ ਕੇ ਰੱਖਣਾ, ਗੁਰੂ ਦੇ ਗਿਆਨ ਨੂੰ ਹਿਰਦੇ ਘਰ ਵਿੱਚ ਸੰਭਾਲ ਕੇ ਰੱਖਣਾ, ਜਿਹੜਾ ਸਾਨੂੰ ਚੇਤਾ ਰਹੇ।
ਜਦੋਂ ਅਸੀਂ ਰੱਖਤੀ ਚੀਜ਼ ਕਿਤੇ ਹੋਰ, ਆਪਣੇ ਧਿਆਨ ਵਿੱਚ ਨਾ ਸੰਭਾਲੀ, ਮਨ ਵਿੱਚ ਨਾ ਸੰਭਾਲ ਕੇ ਰੱਖੀ, ਉਹਦਾ ਪਤਾ ਨਹੀਂ ਲੱਗਣਾ ਕਿੱਥੇ ਆ। ਮਹਾਰਾਜ ਨੇ ਇੱਥੇ ਦੱਸਿਆ ਵੀ ਉਹ ਪੱਤਣ ਜਿਹੜਾ ਪ੍ਰਭੂ ਪਰਮਾਤਮਾ ਕੋਲ ਮਿਲਣ ਵਾਸਤੇ ਜਿਹੜਾ ਪੱਤਣ ਪੈਂਦਾ ਨਾ, ਹੈ ਤਾਂ ਉਹ ਔਖਾ, ਪਰ ਹੈਗਾ ਅੰਦਰ ਹੀ ਆ। ਜੇ ਤੂੰ ਅੰਦਰ ਉਹਦੀ ਖੋਜ ਕਰ ਲਈ, ਅੰਦਰ ਨੂੰ ਸੰਭਾਲ ਲਿਆ, ਤੇ ਜ਼ਿਆਦਾ ਸਮਾਂ ਨਹੀਂ ਲੱਗਣਾ ਉਹਨੂੰ ਮਿਲਣ ਵਾਸਤੇ। ਅੱਗੇ ਮਹਾਰਾਜ ਕਹਿੰਦੇ, ਖੋਲ ਕਪਾਟ ਮਹਿਲ ਕੇ ਨਾ ਜਾਹੀ। ਹੇ ਭਾਈ, ਮਾਇਆ ਦੇ ਮੋਹ ਵਾਲੇ ਕਬਾੜ ਖੋਲ ਕੇ ਤੂੰ ਪ੍ਰਭੂ ਦੀ ਹਜ਼ੂਰੀ ਵਿੱਚ ਕਿਉਂ ਨਹੀਂ ਅੱਪੜਦਾ? ਮੋਹ ਮਾਇਆ ਵਾਲੇ ਕਬਾੜ ਖੋਲ ਦੇ ਅੰਦਰੋਂ, ਕਿਉਂਕਿ ਇਹ ਤਾਂ ਸੁੱਖ ਸਹੂਲਤਾਂ ਤਾਂ ਮਿਲੀ ਜਾਣੀਆਂ। ਸੁੱਖ ਹੋਰ ਚੀਜ਼ ਆ, ਸਹੂਲਤ ਹੋਰ ਚੀਜ਼ ਆ ਜੀ। ਇਹ ਵੀ ਵਿੱਚੋਂ ਗੱਲ ਆ ਗਈ। ਕਈ ਸਹੂਲਤਾਂ ਨੂੰ ਹੀ ਸੁੱਖ ਭਾਲਦੇ ਨੇ। ਨਹੀਂ, ਸੁੱਖ ਮਨ ਦਾ ਹੁੰਦਾ ਤੇ ਸਹੂਲਤ ਸਰੀਰ ਵਾਸਤੇ ਆ। ਸੁੱਖ ਤਾਂ ਮਨ ਦਾ ਹੁੰਦਾ ਜੇ ਮਨ ਸੌਖਾ ਹੋਵੇ ਅੰਦਰੋਂ। ਜੇ ਮਨ ਹੀ ਤੜਫਿਆ ਪਿਆ ਤੇ ਸਹੂਲਤਾਂ ਜਿੰਨੀਆਂ ਮਰਜ਼ੀ ਹੋਣ। ਮਨ ਨੂੰ ਸਹੂਲਤ ਸੌਖਾ ਨਹੀਂ ਕਰ ਸਕਦੀ। ਮਨ ਨੂੰ ਸੌਖਾ ਕਰੇਗਾ ਗੁਰੂ ਦਾ ਗਿਆਨ। ਉਹਨੂੰ ਰਹਿਣ ਬਹਿਣ ਦਾ ਢੰਗ ਹੋਏਗਾ, ਪਰਿਵਾਰ ਵਿੱਚ ਰਹਿਣ ਦਾ ਚੱਜ ਹੋਏਗਾ। ਕਈਆਂ ਪਰਿਵਾਰਾਂ ਦੇ ਵਿੱਚ ਦੇਖਦਾ ਮੈਂ, ਸਾਡੇ ਵੀ ਲਾ ਲਓ ਨਾਲ ਹੀ, ਪਰਿਵਾਰ ਵਿੱਚ ਰਹਿਣ ਦਾ ਚੱਜ ਨਹੀਂ, ਬੋਲੀ ਨਹੀਂ ਸਹੀ, ਗੱਲ ਦੂਜੇ ਦੀ ਨਹੀਂ ਜਰਨੀ, ਉੱਥੇ ਝਮੇਲਾ ਪਿਆ ਰਹਿੰਦਾ। ਕਹਿਣ ਦਾ ਭਾਵ ਆ ਵੀ ਜਦੋਂ ਗੁਰੂ ਦਾ ਗਿਆਨ ਹੋਇਆ ਨਾ, ਸਾਨੂੰ ਜੀਣ ਦਾ ਚੱਜ ਹੋਏਗਾ, ਤਾਂ ਫੇਰ ਸਾਨੂੰ ਸੁੱਖ ਹੋਣਾ। ਸਹੂਲਤਾਂ ਨਾਲ ਨਹੀਂ ਸੁੱਖ ਹੁੰਦੇ, ਸਹੂਲਤਾਂ ਸਰੀਰ ਦੀਆਂ ਲੋੜਾਂ ਨੇ। ਗਰਮੀ ਹੁਣ ਸਿਆਲ ਆ, ਹੀਟ ਛੱਡ ਲਈ, ਸਹੂਲਤ ਆ। ਗਰਮੀ ਆ, ਏਸੀ ਚੱਲ ਪਿਆ, ਸਹੂਲਤ ਆ। ਆਉਣ ਜਾਣ ਵਾਸਤੇ ਗੱਡੀ ਚੰਗੀ ਹੈਗੀ ਆ, ਸਹੂਲਤ ਆ। ਪਰ ਸੁੱਖ ਨਹੀਂ ਹੈ। ਸੁੱਖ ਤਾਂ ਗੁਰੂ ਦੇ ਗਿਆਨ ਨਾਲ ਮਿਲਣਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਮਿਲਣਾ ਸੁੱਖ। ਤੇ ਇੱਕ ਸੌਖਾ ਇਹੀ ਜੀਵਨ ਆ, ਮਨੁੱਖਾ ਜਨਮ ਹੀ ਸੁਰਗ ਭਰਿਆ ਜੀਵਨ ਹੈ। ਬਾਕੀ ਤਾਂ ਆਪਾਂ ਦੇਖਦੇ ਹਾਂ ਪਸ਼ੂ ਪੰਛੀ ਵਿਚਾਰੇ ਜ਼ਖਮੀ ਹੋਏ, ਦੇਖਦੇ ਰਹਿੰਦੇ ਪਸ਼ੂ ਕਿਵੇਂ ਜ਼ਖਮੀ ਹੋਏ ਆ, ਬਾਜ਼ਾਰਾਂ ਵਿੱਚ ਤੁਰੇ ਫਿਰਦੇ ਨੇ। ਮਲਮ ਪੱਟੀ ਜੇ ਕੋਈ ਹੈਦਿਆ ਕਰਕੇ ਕਰ ਦਿੰਦਾ, ਕਰ ਤਾਂ ਦਿੰਦਾ, ਪਰ ਉਹਨੂੰ ਐਂ ਥੋੜ੍ਹੀ ਆ ਵੀ ਐਂ ਸੰਭਾਲਿਆ ਜਾਊ ਬੰਦੇ ਵਾਂਗੂ। ਹੁਣ ਬੰਦੇ ਨੂੰ ਕੋਈ ਪ੍ਰੋਬਲਮ ਆਉਂਦੀ, ਅਗਲਾ ਕਹਿੰਦਾ ਪੈਸਿਆਂ ਦੀ ਪਰਵਾਹ ਨਹੀਂ, ਚੱਕ ਤੂੰ ਠੀਕ ਕਰ ਇਹਨੂੰ। ਅਸੀਂ ਇਹ ਨਹੀਂ ਕਹਿ ਸਕਦੇ ਪਸ਼ੂ ਨੂੰ ਹਾਂ ਦਵਾਈ ਬੂਟੀ ਦਵਾ ਦਿਆਂਗੇ, ਠੀਕ ਆ ਭਾਈ, ਠੀਕ ਹੋ ਗਿਆ ਤਾਂ ਵੀ ਆ, ਨਹੀਂ ਤਾਂ ਨਾ ਸਹੀ, ਪਰ ਬੰਦੇ ਨੂੰ ਠੀਕ ਕਰਨ ਵਾਸਤੇ ਪੂਰੀ ਵਾਹ ਲਾ ਦਿੰਦਾ ਇਨਸਾਨ ਆਪਦੀ। ਅੱਗੇ ਮਹਾਰਾਜ ਕਹਿੰਦੇ ਨੇ, ਖੋਲ ਕਪਾਟ ਮਹਿਲ ਕੇ ਨਾ ਜਾਹੀ। ਹੇ ਭਾਈ, ਮਾਇਆ ਦੇ ਮੋਹ ਵਾਲੇ ਕਬਾੜ ਖੋਲ ਕੇ ਤੂੰ ਪ੍ਰਭੂ ਦੀ ਹਜ਼ੂਰੀ ਵਿੱਚ ਕਿਉਂ ਨਹੀਂ ਆ ਅੱਪੜਦਾ? ਗੁਰੂ ਦੀ ਹਜ਼ੂਰੀ ਵਿੱਚ ਆ, ਮੋਹ ਮਾਇਆ ਦਾ ਜਾਲ ਛੱਡ, ਉਹ ਸੁੱਖ ਸਹੂਲਤਾਂ ਤੈਨੂੰ ਮਿਲੀ ਜਾਣੀਆਂ। ਦੇਖ ਅਟਲ ਟਲ ਕਤਹਿ ਨ ਜਾਵਾਂ। ਮਹਾਰਾਜ ਕਹਿੰਦੇ ਨਾ, ਜਿਸ ਮਨੁੱਖ ਨੇ ਹਿਰਦੇ